Canadian ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਘੱਟ CRS score ਵਾਲੇ ਐਕਸਪ੍ਰੈਸ ਐਂਟਰੀ ਪ੍ਰੋਫਾਈਲਾਂ ਲਈ 4 ਕੈਨੇਡੀਅਨ PNP। Canada ਦੀ ਐਕਸਪ੍ਰੈਸ ਐਂਟਰੀ ਪ੍ਰਣਾਲੀ ਹੁਨਰਮੰਦ ਪ੍ਰਵਾਸੀਆਂ ਦੇ ਲਈ ਸਥਾਈ ਨਿਵਾਸ ਪ੍ਰਾਪਤ ਕਰਨ ਲਈ ਸਭ ਤੋਂ ਪ੍ਰਸਿੱਧ ਰਸਤਾ ਹੈ। ਹਾਲਾਂਕਿ ਐਕਸਪ੍ਰੈਸ ਐਂਟਰੀ ਪੂਲ ਤੋਂ ਸਿੱਧੇ ਤੌਰ ਤੇ ਅਪਲਾਈ ਕਰਨ ਲਈ ਸੱਦਾ ITA ਪ੍ਰਾਪਤ ਕਰਨ ਲਈ ਇੱਕ ਉੱਚ ਵਿਆਪਕ ਰੈਂਕਿੰਗ ਸਿਸਟਮ CRS score ਦੀ ਅਕਸਰ ਜਿੱਥੇ ਲੋੜ ਹੁੰਦੀ ਹੈ। ਘੱਟ CRS score ਵਾਲੇ ਉਮੀਦਵਾਰਾਂ ਲਈ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ PNP ਉਹਨਾਂ ਦੇ ਸਕੋਰ ਨੂੰ ਵਧਾਉਣ ਅਤੇ ਇੱਕ ITA ਸੁਰੱਖਿਅਤ ਕਰਨ ਲਈ ਇੱਕ ਵਿਵਹਾਰਕ ਮਾਰਗ ਦੀ ਪੇਸ਼ਕਸ਼ ਕਰਦਾ ਹੈ। ਇਸ ਸਟੋਰੀ ਦੇ ਵਿੱਚ ਐਕਸਪ੍ਰੈਸ ਐਂਟਰੀ ਦੇ ਨਾਲ ਜੁੜੇ ਹੋਏ PNP ਦੀ ਖੋਜ ਕਰਦਾ ਅਤੇ CRS score ਵਾਲੇ ਉਮੀਦਵਾਰਾਂ ਦੀ ਚੋਣ ਕਰਨ ਲਈ ਜਾਣੇ ਜਾਂਦੇ ਨੇ। ਹਾਲਾਂਕਿ ਤੁਹਾਨੂੰ ਇਹਨਾਂ PNP ਲਈ ਯੋਗਤਾ ਦੇ ਮਾਪਦੰਡ ਦੀ ਸਮੀਖਿਆ ਕਰਨੀ ਚਾਹੀਦੀ ਹੈ, ਕਿਉਂਕਿ ਇਹਨਾਂ ਪ੍ਰੋਗਰਾਮਾਂ ਦੁਆਰਾ ਇੱਕ ਸੂਬੇ ਨਾਮਜ਼ਦ ਪ੍ਰੋਗਰਾਮ ਸੂਚੀ ਦੀ ਗੱਲ ਕੀਤੀ ਜਾਵੇ ਤਾਂ PNP ਅਤੇ ਐਕਸਪ੍ਰੈਸ ਐਂਟਰੀ ਨੂੰ ਸਮਝਣਾ, ਘੱਟ CRS score ਵਾਲੇ ਲੋੜਾਂ ਵਾਲੇ PNP ਨੂੰ ਨਿਸ਼ਾਨਾ ਕਿਉਂ ਬਣਾਇਆ ਜਾਵੇ। ਅੰਟਾਰੀਓ ਇਮੀਗ੍ਰੈਂਟ ਨਾਮਜ਼ਦ programme, Express Entry Stream, British Columbia Express Entry Stream, Alberta Advantage Immigration Program Express Entry Stream, Nova Scotia ਨਾਮਜ਼ਦ ਪ੍ਰੋਗਰਾਮ ਐਕਸਪ੍ਰੈਸ ਐਂਟਰੀ ਸਟ੍ਰੀਮ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ PNP ਤੇ ਐਕਸਪ੍ਰੈਸ ਐਂਟਰੀ ਨੂੰ ਸਮਝਣ ਦੀ ਜ਼ਰੂਰਤ ਕਿਉਂ ਹੈ। PNP Canadian ਪ੍ਰਾਂਤਾਂ ਅਤੇ ਪ੍ਰਦੇਸ਼ਾਂ ਵਿੱਚ ਵਿਅਕਤੀਆਂ ਨੂੰ ਉਹਨਾਂ ਦੇ ਹੁਨਰ, ਕੰਮ ਦੇ ਤਜਰਬੇ ਅਤੇ ਸਥਾਨਕ ਅਰਥ ਵਿਵਸਥਾ ਵਿੱਚ ਯੋਗਦਾਨ ਪਾਉਣ ਦੀ ਯੋਗਤਾ ਦੇ ਆਧਾਰ ਤੇ ਸਥਾਈ ਨਿਵਾਸ ਲਈ ਨਾਮਜ਼ਦ ਕਰਨ ਦੀ ਇਜਾਜ਼ਤ ਦਿੰਦਾ। PNP ਦੇ ਅਧੀਨ ਜ਼ਿਆਦਾਤਰ ਪ੍ਰਾਂਤਾਂ ਜਾਂ ਪ੍ਰਦੇਸ਼ਾਂ ਦੀਆਂ ਆਪਣੀਆਂ ਵਿਲੱਖਣ ਧਾਰਾਵਾਂ ਤੇ ਮਾਪਦੰਡ ਨੇ, ਜਿਨ੍ਹਾਂ ਵਿੱਚੋਂ ਕੁਝ ਸੰਘੀ ਐਕਸਪ੍ਰੈਸ ਐਂਟਰੀ ਪ੍ਰਣਾਲੀ ਨਾਲ ਜੁੜੇ ਹੋਏ ਨੇ। ਜਦੋਂ ਇੱਕ ਉਮੀਦਵਾਰ PNP express entry stream ਦੁਆਰਾ ਇੱਕ ਸੂਬੇ ਨਾਮਜ਼ਦ ਪ੍ਰਾਪਤ ਕਰਦਾ ਤਾਂ ਉਹਨਾਂ ਨੂੰ ਇੱਕ ਵਾਧੂ 600 CRS point ਦਿੱਤੇ ਜਾਂਦੇ ਨੇ। ਅਸਲ ਵਿੱਚ ਅਗਲੇ ਐਕਸਪ੍ਰੈਸ ਐਂਟਰੀ ਡਰਾ ਵਿੱਚ ਇੱਕ ITA guarantee ਦਿੰਦੇ ਨੇ। ਘੱਟ CRS score ਵਾਲੇ ਲੋੜਾਂ ਵਾਲੇ ਜਿੱਥੇ PNPਆਂ ਨੂੰ ਨਿਸ਼ਾਨਾ ਕਿਉਂ ਬਣਾਇਆ ਜਾਵੇ? ਬਹੁਤ ਸਾਰੇ ਉਮੀਦਵਾਰਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ CRS score ਉਹਨਾਂ ਦੀ ਐਕਸਪ੍ਰੈਸ ਐਂਟਰੀ ਯਾਤਰਾ ਵਿੱਚ ਸਭ ਤੋਂ ਵੱਡੀ ਰੁਕਾਵਟ ਬਣਿਆ ਹੋਇਆ ਹੈ। ਕੁਝ PNP express entry pool ਤੋਂ ਉਮੀਦਵਾਰਾਂ ਦੀ ਚੋਣ ਕਰਨ ਲਈ ਜਾਣਿਆ ਜਾਂਦਾ ਹੈ, ਭਾਵੇਂ ਉਹ ਉਹਨਾਂ ਦਾ CRS score ਮੁਕਾਬਲਤਨ ਘੱਟ ਹੋਵੇ। ਇਹ ਪ੍ਰੋਗਰਾਮ ਅਕਸਰ ਸਿਰਫ CRS score ਦੀ ਬਜਾਏ ਖਾਸ ਹੁਨਰਮੰਦ ਤਜਰਬੇ ਦੇ ਜਿੱਥੇ ਕਾਮੇ ਤੇ ਸੂਬੇ ਦੇ ਨਾਲ ਸੰਬੰਧਿਤ ਕੇਂਦਰਿਤ ਹੁੰਦੇ ਨੇ। ਅੰਟਾਰੀਓ ਪ੍ਰਵਾਸੀਆਂ ਦੇ ਲਈ ਸਭ ਤੋਂ ਪ੍ਰਸਿੱਧ ਸਥਾਨਾਂ ਵਿੱਚੋਂ ਇੱਕ ਹੈ। ਇਸ ਦਾ PNP Ontario immigrants ਨਾਮਜ਼ਦ ਪ੍ਰੋਗਰਾਮ ਕਈ ਐਕਸਪ੍ਰੈਸ ਐਂਟਰੀ ਅਲਾਈਨਡ ਸਟਰੀਮ ਪੇਸ਼ ਕਰਦਾ ਹੈ। OINP ਮਨੁੱਖੀ ਪੂੰਜੀ ਤਰਜੀਹਾਂ ਸਟਰੀਮ। ਯੋਗਤਾ ਮਾਪਦੰਡ: ਇੱਕ ਕਿਰਿਆਸ਼ੀਲ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਹੋਣੀ ਚਾਹੀਦੀ ਹੈ, ਯੋਗ ਕਿੱਤਿਆਂ ਵਿੱਚੋਂ ਇੱਕ ਦੇ ਸਬੰਧ ਦਾ ਕੰਮ ਦਾ ਤਜਰਬਾ, ਅੰਗਰੇਜ਼ੀ ਜਾਂ ਫ੍ਰੈਂਚ ਦੇ ਵਿੱਚ 7 ਜਾਂ ਵੱਧ ਜਾਂ ਇੱਕ Canadian language benchmark, Canadian bachelor degree ਜਾਂ ਇਸ ਤੋਂ ਵੱਧ ਦੇ ਬਰਾਬਰ ਦੀ ਵਿੱਦਿਅਕ ਯੋਗਤਾ। ਅੰਟਾਰੀਓ ਸਮੇਂ-ਸਮੇਂ ਤੇ ਖਾਸ ਕਿੱਤਿਆਂ ਦੇ ਲਈ ਨਿਸ਼ਾਨਾ ਡਰਾ ਕੱਢਦਾ ਹੈ, ਜੋ ਟੀਚੇ ਵੱਲ ਕਿੱਤਿਆਂ ਦੇ ਅੰਦਰ ਤਜਰਬੇ ਵਾਲੇ ਉਮੀਦਵਾਰਾਂ ਦਾ ਸਮਰਥਨ ਕਰਦਾ ਹੈ, ਭਾਵੇਂ ਉਹਨਾਂ ਕੋਲ ਘੱਟ ਸਕੋਰ ਹੋਣ। 2024 ਦੇ ਵਿੱਚ CRS cut off score 352 ਤੱਕ ਘੱਟ ਹੋਇਆ। ਕੋਈ ਨੌਕਰੀ ਦੀ ਪੇਸ਼ਕਸ਼ ਦੀ ਜ਼ਰੂਰਤ ਨਹੀਂ ਹੈ, ਪ੍ਰਤੀਯੋਗੀ ਅਤੇ ਅਨੁਮਾਨਿਤ ਨਹੀਂ, ਕਿਉਂਕਿ ਪ੍ਰਾਂਤ ਆਪਣੇ ਟੀਚੇ ਵਾਲੇ ਕਿੱਤਿਆਂ ਨੂੰ ਬਦਲ ਸਕਦਾ ਅਤੇ CRS cut off score ਦੀ ਰੇਂਜ ਬਿਨਾਂ ਨੋਟਿਸ ਦੇ ਬਦਲੀ ਜਾ ਸਕਦੀ ਹੈ। ਕੁਝ ਹੋਰ PNPs ਦੇ ਮੁਕਾਬਲੇ ਉੱਚ ਐਪਲੀਕੇਸ਼ਨ ਫੀਸ। BOINP French ਬੋਲਣ ਵਾਲੇ ਹੁਨਰਮੰਦ ਵਰਕਰ ਸਟਰੀਮ। ਯੋਗਤਾ ਮਾਪਦੰਡ: ਇੱਕ ਸਰਗਰਮ EE profile ਹੋਣਾ ਚਾਹੀਦਾ, ਫ੍ਰੈਂਚ ਵਿੱਚ ਘੱਟੋ ਘੱਟ CLB 7 ਅਤੇ ਅੰਗਰੇਜ਼ੀ ਵਿੱਚ CLB 6 1 ਅਤੇ 9 ਟੀਅਰ ਦੇ ਵਿੱਚ 0 1 2 3 ਜਾਂ ਕਿਸੇ ਹੁਨਰਮੰਦ ਕਿੱਤੇ ਦੇ ਕੰਮ ਦਾ ਤਜਰਬਾ, ਇੱਕ ਕੈਨੇਡੀਅਨ ਡਿਗਰੀ, ਡਿਪਲੋਮਾ ਜਾਂ ਸਰਟੀਫਿਕੇਟ ਇਸ ਦੇ ਬਰਾਬਰ ਦੇ ਫਾਇਦੇ ਫ੍ਰੈਂਚ ਬੋਲਣ ਵਾਲੇ ਉਮੀਦਵਾਰਾਂ ਨੂੰ ਨਿਸ਼ਾਨਾ ਬਣਾਉਂਦੇ ਨੇ। ਇਸ ਨੂੰ ਫ੍ਰੈਂਚ ਵਿੱਚ ਨਿਪੁੰਨ ਲੋਕਾਂ ਲਈ ਘੱਟ ਪ੍ਰਤੀਯੋਗੀ ਬਣਾਉਂਦਾ ਹੈ। CRS score cut off 305 ਤੱਕ ਘੱਟ ਸੀ ਤੇ ਡਰਾ ਦਾ ਮਤਲਬ ਆਮ ਹੈ। ਇਸ ਸਟਰੀਮ ਨੇ ਹੁਣ ਤੱਕ ਕਿਸੇ ਖਾਸ ਕਿੱਤੇ ਨੂੰ ਨਿਸ਼ਾਨਾ ਨਹੀਂ ਬਣਾਇਆ। ਤੇ ਉੱਥੇ ਦੱਸ ਦਈਏ ਕਿ ਦੋ ਭਾਸ਼ੀ ਮੁਹਾਰਤ ਦੀ ਲੋੜ ਹੁੰਦੀ ਹੈ, ਜੋ ਬਹੁਤ ਸਾਰੇ ਉਮੀਦਵਾਰਾਂ ਲਈ ਯੋਗਤਾ ਨੂੰ ਸੀਮਤ ਕਰ ਸਕਦੀ ਹੈ। British Columbia Express Entry Streams. British Columbia ਆਪਣੇ PNP ਦੇ ਅਧੀਨ ਕਈ ਧਾਰਾਵਾਂ ਦੀ ਪੇਸ਼ਕਸ਼ ਕਰਦਾ, ਜਿਨ੍ਹਾਂ ਵਿੱਚ ਕੁਝ ਐਕਸਪ੍ਰੈਸ ਐਂਟਰੀ ਸਟਰੀਮ ਦੇ ਨਾਲ ਜੁੜੇ ਹੋਏ ਨੇ। BC PNP Express Entry Skilled Worker Stream। ਯੋਗਤਾ ਮਾਪਦੰਡ: ਇੱਕ ਸਰਗਰਮ EE profile ਹੋਣਾ ਚਾਹੀਦਾ ਹੈ। ਇੱਕ ਹੁਨਰਮੰਦ ਕਿੱਤਿਆਂ ਦੇ ਵਿੱਚ BC ਰੁਜ਼ਗਾਰ ਦਾਤਾਵਾਂ ਵੱਲੋਂ ਇੱਕ ਵੈਧ ਨੌਕਰੀ ਦੀ ਪੇਸ਼ਕਸ਼, ਪੇਸ਼ ਕੀਤੀ ਸਥਿਤੀ ਵਿੱਚ ਕੰਮ ਦਾ ਤਜਰਬਾ, ਅੰਗਰੇਜ਼ੀ ਜਾਂ ਫ੍ਰੈਂਚ ਭਾਸ਼ਾ ਵਿੱਚ 7 ਜਾਂ ਵੱਧ ਦਾ ਇੱਕ CLBI। ਤੇ ਉੱਥੇ ਫਾਇਦਿਆਂ ਦੀ ਗੱਲ ਕੀਤੀ ਜਾਵੇ ਤਾਂ ਐਕਸਪ੍ਰੈਸ ਐਂਟਰੀ ਆਨਲਾਈਨ ਦੇ ਕਾਰਨ ਤੇਜ਼ੀ ਨਾਲ ਪ੍ਰਤੀਕਿਰਿਆ ਕਰਨ ਦਾ ਸਮਾਂ, ਉੱਚ ਮੰਗ ਵਾਲੇ ਤਕਨੀਕੀ ਅਤੇ ਸਿਹਤ ਸੰਭਾਲ ਪੇਸ਼ਿਆਂ ਲਈ ਮੌਕੇ। ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਨੌਕਰੀ ਦੀ ਪੇਸ਼ਕਸ਼ ਦੀ ਲੋੜ ਹੁੰਦੀ ਹੈ, ਜੋ ਕੁਝ ਉਮੀਦਵਾਰਾਂ ਲਈ ਸੁਰੱਖਿਅਤ ਕਰਨਾ ਮੁਸ਼ਕਲ ਹੋ ਸਕਦਾ। ਚੋਣ ਪ੍ਰਤੀਕਿਰਿਆ ਪ੍ਰਤੀਯੋਗੀ ਹੋ ਸਕਦੀ ਹੈ, ਉੱਚ ਸਕੋਰਾਂ ਦਾ ਸਮਰਥਨ ਕੀਤਾ ਜਾਂਦਾ ਹੈ। BCPNP Express Entry International Graduate Scheme ਮਾਪਦੰਡ ਤੇ ਇੱਕ ਸਰਗਰਮ EE profile ਹੋਣਾ ਚਾਹੀਦਾ ਤੇ BC ਰੁਜ਼ਗਾਰਦਾਤਾ ਵੱਲੋਂ ਇੱਕ ਵੈਧ ਨੌਕਰੀ ਦੀ ਪੇਸ਼ਕਸ਼, ਪਿਛਲੇ 3 ਸਾਲਾਂ ਦੇ ਅੰਦਰ ਇੱਕ ਯੋਗ ਕੈਨੇਡੀਅਨ ਪੋਸਟ ਸੈਕੰਡਰੀ ਸੰਸਥਾ ਤੋਂ ਡਿਗਰੀ ਜਾਂ ਡਿਪਲੋਮਾ ਪੂਰਾ ਕੀਤਾ, ਅੰਗਰੇਜ਼ੀ ਜਾਂ ਫ੍ਰੈਂਚ ਵਿੱਚ 7 ਜਾਂ ਵੱਧ ਦਾ ਇੱਕ CLB ਤੇ ਫਾਇਦੇ ਦੀ ਗੱਲ ਕੀਤੀ ਜਾਵੇ, ਹਾਲ ਹੀ ਵਿੱਚ ਗ੍ਰੈਜੂਏਟਾਂ ਲਈ ਤਿਆਰ ਕੀਤਾ ਗਿਆ, ਜਿਸ ਨਾਲ ਕੈਨੇਡਾ ਵਿੱਚ ਪੜ੍ਹਾਈ ਕਰਨ ਵਾਲਿਆਂ ਦੀ ਯੋਗਤਾ ਪੂਰੀ ਆਸਾਨੀ ਨਾਲ ਹੋ ਸਕਦੀ ਹੈ। ਤੇ EE ਅਲਾਈਨਮੈਂਟ ਦੇ ਕਾਰਨ ਤੇਜ਼ ਪ੍ਰੋਸੈਸਿੰਗ। ਤੇ ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਨੌਕਰੀ ਦੀ ਪੇਸ਼ਕਸ਼ ਦੀ ਜ਼ਰੂਰਤ ਹੁੰਦੀ ਹੈ, ਜੋ ਸਾਰੇ ਗ੍ਰੈਜੂਏਟਾਂ ਲਈ ਪ੍ਰਾਪਤ ਕਰਨਾ ਆਸਾਨ ਨਹੀਂ ਹੋ ਸਕਦਾ, ਯੋਗ ਕੈਨੇਡੀਅਨ ਸੰਸਥਾਵਾਂ ਦੇ ਗ੍ਰੈਜੂਏਟਾਂ ਤੱਕ ਸੀਮਤ। ਤੇ ਤੀਸਰੇ ਨੰਬਰ ਤੇ Alberta Advantage Immigration Program Express Entry Stream AAIP ਦੇ ਅਧੀਨ ਅਲਬਰਟਾ ਦੀ ਐਕਸਪ੍ਰੈਸ ਐਂਟਰੀ ਸਟ੍ਰੀਮ ਇਸ ਦੇ ਘੱਟ CRS score ਲੋੜ ਲਈ ਜਾਣੀ ਜਾਂਦੀ ਹੈ, ਅਕਸਰ 300 ਤੋਂ ਘੱਟ ਸਕੋਰ ਵਾਲੇ ਉਮੀਦਵਾਰਾਂ ਦੀ ਚੋਣ ਕਰਦੀ ਹੈ। ਯੋਗਤਾ ਮਾਪਦੰਡ ਦੀ ਗੱਲ ਕੀਤੀ ਜਾਵੇ ਤਾਂ ਇੱਕ ਸਰਗਰਮ EE profile ਹੋਣਾ ਚਾਹੀਦਾ ਹੈ, ਘੱਟੋ ਘੱਟ 300 ਪੁਆਇੰਟ ਦਾ CRS score ਤੇ ਅਲਬਰਟਾ ਨਾਲ ਮਜ਼ਬੂਤੀ ਸਬੰਧਾਂ ਦਾ ਪ੍ਰਦਾਨ ਕਰੋ ਜਾਂ ਕਿਸੇ ਅਜਿਹੇ ਕਿੱਤੇ ਵਿੱਚ ਨੌਕਰੀ ਦੀ ਪੇਸ਼ਕਸ਼ ਦੇ ਨਾਲ ਕੰਮ ਦਾ ਤਜਰਬਾ ਦਿਖਾਓ ਜੋ ਅਲਬਰਟਾ ਦੇ ਆਰਥਿਕ ਵਿਕਾਸ ਅਤੇ ਵਿਭਿੰਨਤਾ ਦਾ ਸਮਰਥਨ ਕਰਦਾ ਹੈ। ਫਾਇਦਿਆਂ ਦੀ ਗੱਲ ਕੀਤੀ ਜਾਵੇ ਤਾਂ ਘੱਟ CRS score ਦੀ ਲੋੜ ਇਸ ਨੂੰ ਉਮੀਦਵਾਰਾਂ ਦੇ ਵੱਡੇ ਪੂਲ ਲਈ ਪਹੁੰਚਣਯੋਗ ਬਣਾਉਂਦੀ ਹੈ। ਅਲਬਰਟਾ ਦੀ ਆਰਥਿਕ ਵਿਕਾਸ ਦਾ ਸਮਰਥਨ ਕਰਨ ਵਾਲੇ ਕਿੱਤਿਆਂ ਤੇ ਧਿਆਨ ਕੇਂਦਰਿਤ ਕਰਦਾ, ਹੁਨਰਮੰਦ ਕਾਮਿਆਂ ਲਈ ਮੌਕਾ ਪ੍ਰਦਾਨ ਕਰਦਾ ਹੈ। ਤੇ ਉੱਥੇ ਨੁਕਸਾਨ ਦੀ ਗੱਲ ਕੀਤੀ ਜਾਵੇ, ਪ੍ਰੋਗਰਾਮ ਸਿਰਫ ਸੱਦਾ ਪੱਤਰ ਹੈ, ਭਾਵ ਉਮੀਦਵਾਰ ਸਿੱਧੇ ਤੌਰ ਤੇ ਅਪਲਾਈ ਨਹੀਂ ਕਰ ਸਕਦੇ, ਪਰ ਐਕਸਪ੍ਰੈਸ ਐਂਟਰੀ ਪੂਲ ਚੋਂ ਚੁਣਿਆ ਜਾਣਾ ਚਾਹੀਦਾ ਹੈ। ਚੋਣ ਦੇ ਮਾਪਦੰਡ ਅਸਪਸ਼ਟ ਹੋ ਸਕਦੇ ਨੇ, ਜਿਸ ਨਾਲ ਕਿਸੇ ਦੇ ਚੁਣੇ ਜਾਣ ਦੀਆਂ ਸੰਭਾਵਨਾ ਦਾ ਅੰਦਾਜ਼ਾ ਲਾਉਣਾ ਮੁਸ਼ਕਲ ਹੋ ਸਕਦਾ ਹੈ, ਪਰ ਪ੍ਰੋਵਿੰਸ਼ੀਅਲ ਜ਼ਿਆਦਾਤਰ ਅਲਬਰਟਨ ਰੁਜ਼ਗਾਰਦਾਤਾਵਾਂ ਤੋਂ ਨੌਕਰੀ ਦੀ ਪੇਸ਼ਕਸ਼ ਵਾਲੇ ਉਮੀਦਵਾਰਾਂ ਨੂੰ ਸਮਰਪਿਤ ਹੈਲਥ ਕੇਅਰ ਮਾਰਗਾਂ ਰਾਹੀਂ ਪ੍ਰੋਫਾਈਲ ਦਾ ਸੱਦਾ ਦਿੰਦਾ ਹੈ। ਤੇ 4 ਨੰਬਰ ਤੇ ਨੋਵਾ ਸਕੋਸ਼ੀਆ ਨਾਮਜ਼ਦ programme NSMP Express Entry Stream. Nova Scotia ਕਈ ਐਕਸਪ੍ਰੈਸ ਐਂਟਰੀ ਆਨਲਾਈਨ ਸਟਰੀਮਾਂ ਦੀ ਪੇਸ਼ਕਸ਼ ਕਰਦਾ, ਜੋ ਅਨੁਭਵ ਅਤੇ ਭਾਸ਼ਾ ਦੇ ਯੋਗਤਾ ਦੇ ਮਿਸ਼ਰਣ ਦੇ ਨਾਲ ਹੁਨਰਮੰਦ ਕਾਮਿਆਂ ਨੂੰ ਆਕਰਸ਼ਿਤ ਕਰਨ ਲਈ ਧਿਆਨ ਕੇਂਦਰਿਤ ਕਰਦਾ ਹੈ। ਤੇ ਨੋਵਾ ਸਕੋਸ਼ੀਆ ਮੰਗ ਐਕਸਪ੍ਰੈਸ ਐਂਟਰੀ ਸਟਰੀਮ ਯੋਗਤਾ ਮਾਪਦੰਡ ਦੀ ਗੱਲ ਕੀਤੀ ਜਾਵੇ ਤਾਂ ਇੱਕ ਸਰਗਰਮ EE profile ਹੋਣਾ ਚਾਹੀਦਾ ਹੈ, ਸੂਬੇ ਦੇ ਟੀਚੇ ਵਾਲੇ ਕਿੱਤਿਆਂ ਵਿੱਚੋਂ ਇੱਕ, ਘੱਟੋ ਘੱਟ 1 ਸਾਲ ਦਾ ਹੁਨਰ ਦਾ ਕੰਮ ਦਾ ਤਜਰਬਾ, ਅੰਗਰੇਜ਼ੀ ਜਾਂ ਫ੍ਰੈਂਚ ਵਿੱਚ ਘੱਟੋ ਘੱਟ CLB 7 ਤੇ ਕੈਨੇਡੀਅਨ ਹਾਈ ਸਕੂਲ ਡਿਪਲੋਮਾ ਜਾਂ ਇਸ ਦੇ ਬਰਾਬਰ ਵਿੱਦਿਅਕ ਪ੍ਰਮਾਣ ਪੱਤਰ। ਨੌਕਰੀ ਦੀ ਪੇਸ਼ਕਸ਼ ਦੀ ਲੋੜ ਨਹੀਂ, ਇਸ ਨੂੰ ਅੰਤਰਰਾਸ਼ਟਰੀ ਬਿਨੈਕਾਰਾਂ ਲਈ ਪਹੁੰਚਯੋਗ ਬਣਾਉਣਾ। ਸਮੇਂ-ਸਮੇਂ ਦੇ ਸੂਬੇ ਵਿੱਚ ਮੰਗ ਦੇ ਵਿੱਚ ਖਾਸ ਕਿੱਤਿਆਂ ਨੂੰ ਨਿਸ਼ਾਨਾ ਬਣਾਉਂਦੇ ਨੇ, ਜੋ ਸੰਬੰਧਿਤ ਅਨੁਭਵ ਵਾਲੇ ਉਮੀਦਵਾਰਾਂ ਦਾ ਪੱਖ ਲੈ ਸਕਦੇ ਨੇ। ਤੇ ਉੱਥੇ ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਨਾਮਜ਼ਦਗੀਆਂ ਦੀ ਸੀਮਤ ਗਿਣਤੀ ਦੇ ਕਾਰਨ ਬਹੁਤ ਜ਼ਿਆਦਾ ਪ੍ਰਤੀਯੋਗੀ ਕਿੱਤੇ ਦੀ ਸੂਚੀ ਅਤੇ ਚੋਣ ਮਾਪਦੰਡ ਤੋਂ ਬਿਨਾਂ ਨੋਟਿਸ ਦੇ ਬਦਲ ਸਕਦੇ ਨੇ। ਬੀ ਨੋਵਾ ਸਕੋਸ਼ੀਆ ਅਨੁਭਵ ਐਕਸਪ੍ਰੈਸ ਐਂਟਰੀ ਸਟਰੀਮ ਯੋਗਤਾ ਮਾਪਦੰਡ ਇੱਕ ਸਰਗਰਮ EE profile ਹੋਣਾ ਚਾਹੀਦਾ। ਨੋਵਾ ਸਕੋਸ਼ੀਆ ਵਿੱਚ ਇੱਕ ਹੁਨਰਮੰਦ ਕਿੱਤਿਆਂ ਵਿੱਚ ਘੱਟੋ ਘੱਟ 1 ਸਾਲ ਕੰਮ ਦਾ ਤਜਰਬਾ। ਅੰਗਰੇਜ਼ੀ ਜਾਂ ਫ੍ਰੈਂਚ ਵਿੱਚ ਘੱਟੋ ਘੱਟ CLB 7। ਫਾਇਦੇ: ਨੋਵਾ ਸਕੋਸ਼ੀਆ ਵਿੱਚ ਪਹਿਲਾਂ ਤੋਂ ਕੰਮ ਦਾ ਤਜਰਬਾ ਇੰਟਰਵਿਊ ਨੂੰ ਇੱਕ ਮਹੱਤਵਪੂਰਨ ਫਾਇਦਾ ਦਿੰਦਾ ਹੈ। ਕੋਈ ਖਾਸ CRS score ਦੀ ਲੋੜ ਨਹੀਂ ਹੈ। ਇਸ ਨੂੰ ਘੱਟੋ ਘੱਟ ਸਕੋਰ ਵਾਲੇ ਪਰ ਮਜ਼ਬੂਤੀ ਸੂਬਾਈ ਸਬੰਧਾਂ ਵਾਲੇ ਲੋਕਾਂ ਲਈ ਪਹੁੰਚਯੋਗ ਬਣਾਉਂਦਾ ਹੈ। ਤੇ ਨੁਕਸਾਨ ਦੀ ਗੱਲ ਕੀਤੀ ਜਾਵੇ, ਨੋਵਾ ਸਕੋਸ਼ੀਆ ਵਿੱਚ ਕੰਮ ਦੇ ਤਜਰਬੇ ਦੀ ਲੋੜ ਹੁੰਦੀ ਹੈ। ਉਹਨਾਂ ਲਈ ਯੋਗਤਾ ਨੂੰ ਸੀਮਿਤ ਕਰਦੇ ਹੋਏ ਪਹਿਲਾਂ ਹੀ ਸੂਬੇ ਵਿੱਚ ਰਹਿ ਚੁੱਕੇ ਅਤੇ ਕੰਮ ਕਰ ਚੁੱਕੇ ਹੋਰ ਸਟਰੀਮ ਦੇ ਮੁਕਾਬਲੇ ਘੱਟ ਥਾਵਾਂ ਤੇ ਉਪਲਬਧ ਨੇ। ਸਿੱਟਾ PNP ਘੱਟ ਸਕੋਰ ਉਮੀਦਵਾਰ ਵਾਲੇ ਜਿੱਥੇ ਨਾਮਜ਼ਦਗੀ ਪ੍ਰਾਪਤ ਕਰਨ ਲਈ ਕੈਨੇਡਾ ਵਿੱਚ ਸਥਾਈ ਨਿਵਾਸ ਪ੍ਰਾਪਤ ਕਰਨ ਲਈ ਇੱਕ ਮਹੱਤਵਪੂਰਨ ਮੌਕਾ ਪੇਸ਼ ਕਰਦੇ ਨੇ। ਚਰਚਾ ਕੀਤੇ ਗਏ PNP ਵਿੱਚੋਂ ਹਰੇਕ ਓਨਟਾਰੀਓ, ਬ੍ਰਿਟਿਸ਼ ਕੋਲੰਬੀਆ, ਅਲਬਰਟਾ ਅਤੇ ਨੋਵਾ ਸਕੋਸ਼ੀਆ ਉਹਨਾਂ ਦੇ ਆਪਣੇ ਯੋਗਤਾ ਮਾਪਦੰਡ, ਚੰਗੇ ਅਤੇ ਨੁਕਸਾਨ ਦੇ ਨਾਲ ਵਿਲੱਖਣ ਮਾਰਗ ਪ੍ਰਦਾਨ ਕਰਦੀ ਨੇ। ਘੱਟ CRS score ਵਾਲੇ ਉਮੀਦਵਾਰਾਂ ਲਈ ਕਿੱਤੇ, ਭਾਸ਼ਾ, ਹੁਨਰ ਤੇ ਖੇਤੀ ਸਬੰਧਾਂ ਦੇ ਆਧਾਰ ਤੇ ਸਹੀ PNP ਨੂੰ ਨਿਸ਼ਾਨਾ ਬਣਾਉਣ ਸੂਬੇ ਨਾਮਜ਼ਦਗੀ ਪ੍ਰਾਪਤ ਕਰਨ ਦੀਆਂ ਸੰਭਾਵਨਾ ਨੂੰ ਮਹੱਤਵਪੂਰਨ ਤੌਰ ਤੇ ਵਧਾ ਸਕਦੀ ਹੈ। ਹਰੇਕ ਸੂਬੇ ਦੇ ਨਾਮਜ਼ਦਗੀ ਰੁਝਾਨਾਂ ਨਾਲ ਅਪਡੇਟ ਰਹਿਣਾ ਤੇ ਪੈਟਰਨ ਖਿੱਚਣਾ ਮਹੱਤਵਪੂਰਨ ਹੈ, ਕਿਉਂਕਿ ਇਹ ਅਕਸਰ ਬਦਲ ਸਕਦੇ ਨੇ ਅਤੇ ਚੋਣ ਪ੍ਰਕਿਰਿਆ ਨੂੰ ਪ੍ਰਭਾਵਿਤ ਵੀ ਕਰ ਸਕਦੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਉਹ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aajnewswala.com ਦੇ ਨਾਲ।